ਸਾਨੂੰ ਇਹ ਵੀ ਨਹੀਂ ਪਤਾ ਵੀ ਸਾਡਾ ਵਿੱਦਿਅਕ ਢਾਂਚਾ ਖਤਮ ਕੀਤਾ ਗਿਆ। ਸਾਨੂੰ ਇਹ ਵੀ ਨਹੀਂ ਪਤਾ ਉਹ ਵਿੱਦਿਅਕ ਢਾਂਚਾ ਕਿਹੋ ਜਿਹਾ ਸੀਗਾ ਤੇ ਖਤਮ ਕਿਵੇਂ ਹੋਇਆ। ਇਹ ਪੰਜ ਸੌ ਅਠਾਨਵੇਂ ਸਫ਼ਿਆਂ ਦੀ ਕਿਤਾਬ ਹੈ ਲੈਟਨਰ ਦੀ। ਇੱਕ ਬਹੁਤ ਵੱਡਾ ਵਿਦਵਾਨ ਹੋਇਆ, ਕਿੰਗਸ ਕਾਲਜ ਲੰਡਨ ਦਾ ਪ੍ਰੋਫੈਸਰ ਸੀਗਾ, ਤੇ ਇਹਨੂੰ ਈਸਟ ਇੰਡੀਆ ਕੰਪਨੀ ਪੰਜਾਬ ਲੈ ਕੇ ਆਉਂਦੀ ਹੈ ਪੰਜਾਬ ਦੇ ਵਿੱਦਿਅਕ ਢਾਂਚੇ ਨੂੰ ਤਹਿਸ ਨਹਿਸ ਕਰਨ ਦੇ ਲਈ। ਇਹ ਉਸ ਟੀਮ ਨੂੰ ਲੀਡ ਕਰਦਾ ਹੈ। ਇਹ ਤੋਂ ਪਹਿਲਾਂ ਹੀ ਕੰਮ ਸ਼ੁਰੂ ਹੋ ਗਿਆ ਸੀ, ਇਹ ਬਾਅਦ 'ਚ ਲੇਟਰ ਜੁਆਇਨ ਕਰਦਾ, ਪਰ ਉਦੋਂ ਬਾਅਦ ਇਹਨੇ ਪੰਜਾਬ ਦੇ ਵਿੱਦਿਅਕ ਢਾਂਚੇ ਨੂੰ ਤਹਿਸ ਨਹਿਸ ਕਰਨ ਦੇ ਲਈ ਬਹੁਤ ਵੱਡਾ ਕੰਮ ਕੀਤਾ। ਔਰ ਅਠਾਰਾਂ ਸੌ ਬਿਆਸੀ ਵਿੱਚ ਜਦੋਂ ਇਹਨੇ ਇਸ ਕੰਮ ਨੂੰ ਖਤਮ ਕਰ ਲਿਆ, ਉਦੋਂ ਇਹਨੇ ਇੱਕ ਪੰਜ ਸੌ ਅਠਾਨਵੇਂ ਸਫ਼ਿਆਂ ਦੀ ਰਿਪੋਰਟ ਲਿਖੀ ਹੈ ਵੀ ਮੈਂ ਇਹਨੂੰ ਖਤਮ ਕਿਵੇਂ ਕੀਤਾ, ਮੈਂ ਕਿਵੇਂ ਚੱਲਿਆ, ਕਿਹੜੀਆਂ ਮੁਸ਼ਕਲਾਂ, ਕਿਵੇਂ ਕਿਵੇਂ ਅਸੀਂ ਅੱਗੇ ਵਧੇ, ਕਿਵੇਂ ਕਿਵੇਂ ਸਾਰਾ ਖਤਮ ਹੋ ਗਿਆ, ਜਿਹੜੀ ਕਿ ਲੈਂਗੁਏਜ ਡਿਪਾਰਟਮੈਂਟ ਪੰਜਾਬ ਨੇ ਉੱਨੀ ਸੌ ਇਕਹੱਤਰ 'ਚ ਪਬਲਿਸ਼ ਕੀਤੀ ਹੈ। ਸੋ ਇਹ ਜਿਹੜੀ ਅੰਗਰੇਜ਼ੀ ਲਿਖੀ ਹੈ, ਮੈਂ ਉਹਦੀ ਕਿਤਾਬ 'ਚੋਂ ਇਨਵਰਟਡ ਕੌਮਿਆਂ 'ਚ ਤੁਹਾਡੇ ਸਾਹਮਣੇ ਰੱਖ ਰਿਹਾ। ਇਹ ਮੇਰੇ ਲਿਖੇ ਹੋਏ ਸ਼ਬਦ ਨਹੀਂ, ਇਹ ਲੈਟਨਰ ਦੇ ਲਿਖੇ ਸ਼ਬਦ ਨੇ। ਕਹਿੰਦਾ, "There was not a mosque, temple or dharamshala that had not a school attached to it." ਕਹਿੰਦਾ ਮੈਨੂੰ ਪੰਜਾਬ 'ਚ ਕੋਈ, ਉਦੋਂ ਗੁਰਦੁਆਰੇ ਨਹੀਂ ਸੀ ਹੁੰਦੇ, ਇਹਦੇ ਉੱਤੇ ਵੀ ਕੰਮ ਕਰਨ ਦੀ ਲੋੜ ਆ ਵੀ ਗੁਰਦੁਆਰਾ ਸ਼ਬਦ ਕਿੱਥੋਂ ਆਇਆ। ਇੱਕ ਤਾਂ ਸ਼ਬਦ ਹੀ ਧਰਮਸ਼ਾਲਾ ਹੁੰਦਾ ਸੀਗਾ, ਹੁਣ ਹੁਣ ਗੁਰਦੁਆਰੇ ਤੋਂ ਗੁਰੂ ਘਰ ਵੀ ਨਵਾਂ ਸ਼ਬਦ ਚੱਲ ਪਿਆ ਹੈਗਾ। ਇਹਦੇ ਉੱਤੇ ਵੀ ਮੈਂ ਅੱਜ ਮੇਰਾ ਇਹ ਵਿਸ਼ਾ ਨਹੀਂ ਹੈਗਾ, ਬਟ ਇਹਦੇ ਉੱਤੇ ਵੀ ਬੜਾ ਡੀਪ ਥਾਟ ਦੇਣ ਦੀ ਲੋੜ ਹੈ ਵੀ ਇਹਦੇ 'ਚ ਗੱਲ ਹੋਣੀ ਕੀ ਚਾਹੀਦੀ ਹੈ। ਇਹ ਇਹਨੇ ਡਾਕੂਮੈਂਟ ਕੀਤਾ ਆ, ਬ੍ਰੈਕਟ ਗੁਰਦੁਆਰਾ ਮੈਂ ਲਿਖਿਆ, ਬਟ ਉਹਨੇ ਧਰਮਸ਼ਾਲਾ ਹੀ ਸਾਰੀ ਕਿਤਾਬ 'ਚ ਲਿਖਿਆ ਵੀ ਸਿੱਖਾਂ ਦੀਆਂ ਧਰਮਸ਼ਾਲਾਵਾਂ ਹੀ ਹੁੰਦੀਆਂ ਸੀ। ਕਹਿੰਦਾ ਕਿਸੇ ਵੀ ਮੁਸਲਮਾਨ ਨੂੰ, ਕਿਸੇ ਵੀ ਹਿੰਦੂ ਨੂੰ ਜਾਂ ਸਿੱਖਾਂ ਨੂੰ ਆਪਣਾ ਧਾਰਮਿਕ ਸਥਾਨ ਬਣਾਉਣ ਦੀ ਆਗਿਆ ਨਹੀਂ ਸੀ ਮਿਲਦੀ ਜਦੋਂ ਤੱਕ ਉਹ ਸਕੂਲ ਨਹੀਂ ਸੀ ਬਣਾ ਲੈਂਦੇ। ਦੇਖੋ ਕਿੱਡੀ ਵੱਡੀ ਸੋਚ ਸੀ ਖਾਲਸਾ ਦਰਬਾਰ ਲਾਹੌਰ ਦੀ ਵੀ ਮੰਦਰ ਨਹੀਂ ਬਣੇਗਾ, ਮਸਜਿਦ ਨਹੀਂ ਬਣੇਗਾ, ਗੁਰਦੁਆਰਾ ਨਹੀਂ ਬਣੇਗਾ ਜਦੋਂ ਤੱਕ ਸਕੂਲ ਇਹ ਲੋਕ ਨਹੀਂ ਬਣਾ ਲੈਂਦੇ। ਸਕੂਲ ਪਹਿਲਾਂ ਬਣੇਗਾ ਤਾਂ ਫਿਰ ਤੁਹਾਨੂੰ ਗੁਰਦੁਆਰਾ। ਮੈਂ ਗੁਰਦੁਆਰਿਆਂ ਦਾ ਕਨਸੈਪਟ ਜਿਹੜਾ ਹੈਗਾ, ਇਮਾਰਤਾਂ ਦਾ ਕਨਸੈਪਟ ਗੁਰੂ ਨਾਨਕ ਸਾਹਿਬ ਦਾ ਵੀ ਨਹੀਂ ਸੀ। ਗੁਰੂ ਨਾਨਕ ਸਾਹਿਬ ਸੰਗਤਾਂ ਸਥਾਪਿਤ ਕਰਦੇ ਸੀ, ਉੱਥੋਂ ਸਚਿਆਰ ਮਨੁੱਖ ਪੈਦਾ ਹੁੰਦੇ ਸੀ, ਸਚਿਆਰ ਮਨੁੱਖ ਫਿਰ ਨਾਮ ਸਿਮਰਨ ਲਈ ਆਪਣਾ ਥਾਂ ਬਣਾ ਲੈਂਦੇ ਸੀ। ਬਟ ਇਹ ਨਹੀਂ ਕਿ ਉਹ ਥਾਂ ਬਣਦੇ ਸੀ, ਸਚਿਆਰ ਮਨੁੱਖਾਂ ਦਾ ਕੋਈ ਏਜੰਡਾ ਹੀ ਨਹੀਂ ਸੀ ਇਹ ਵੀ ਬਣਾਉਣੇ ਆ। ਸੋ ਇਹ ਚੀਜ਼ ਨੂੰ ਧਿਆਨ ਨਾਲ ਦੇਖੋ। ਕਹਿੰਦਾ, "Education was first degraded by us from an object of mental and moral culture to a means for purely worldly ambitions." ਕਹਿੰਦਾ ਸਿੱਖ ਗੁਰਦੁਆਰਿਆਂ ਦੇ ਵਿੱਚ ਜਾਂ ਵਿਦਿਆਰਥੀ ਸਕੂਲਾਂ ਦੇ ਵਿੱਚ ਕਦੀ ਵੀ ਦੁਨਿਆਵੀ ਲੋੜਾਂ ਲਈ ਨਹੀਂ ਸੀ ਆਉਂਦੇ। ਉਹ ਇੱਥੋਂ ਤੱਕ ਵੀ ਡਾਕੂਮੈਂਟ ਕਰਦਾ ਹੈ, ਇਸ਼ਾਰੇ ਦਿੰਦਾ ਹੈ ਵੀ ਗੁਰਦੁਆਰਿਆਂ ਦੇ ਵਿੱਚ ਜਿਹੜੀਆਂ ਆਪਾਂ ਲੋੜਾਂ ਲਈ ਅਰਦਾਸਾਂ ਕਰਦੇ ਹਾਂ, ਪੁੱਤਰ, ਨੌਕਰੀਆਂ, ਤਰੱਕੀਆਂ, ਕਹਿੰਦਾ ਸਿੱਖ ਦਾ ਇੰਨਾ ਵਿਸ਼ਵਾਸ ਹੁੰਦਾ ਸੀ ਰੱਬ ਦੇ ਉੱਤੇ, ਇਹਨਾਂ ਗੱਲਾਂ ਨੂੰ ਬਹੁਤ ਚੀਪ ਸਮਝਦਾ ਸੀ ਉਹ। ਉਹਨੂੰ ਇੰਨਾ ਭਰੋਸਾ ਸੀ ਇਹ ਤਾਂ ਉਹਨੇ ਦੇ ਹੀ ਦੇਣੀਆਂ ਨੇ, ਇਹ ਕੋਈ ਮੰਗਣ ਵਾਲੀਆਂ ਚੀਜ਼ਾਂ ਥੋੜ੍ਹਾ ਨੇ। ਮਤਲਬ ਕਿ ਕਹਿੰਦਾ ਇਸ ਲੈਵਲ ਦੇ ਕਰੈਕਟਰ ਬਿਲਟ ਹੋ ਚੁੱਕੇ ਸੀਗੇ। ਗੁਰਬਾਣੀ ਕਹਿੰਦੀ ਹੈ, ਮੰਗ ਨਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਗੁਰਬਾਣੀ ਕਹਿੰਦੀ ਹੈ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ। ਵੀ ਦੁਨਿਆਵੀ ਦਾਤਾਂ ਦਾ ਦੁੱਖ ਮੰਗਣ ਵਾਲੀ ਗੱਲ ਹੈ ਵੀ ਸਿੱਖ ਦਾ ਭਰੋਸਾ ਹੀ ਇੰਨਾ ਸੀਗਾ ਵੀ ਗੁਰੂ ਨੇ ਸਾਰਾ ਕੁਝ ਆਪੇ ਦੇਣਾ ਹੈ। ਮੰਗਣ ਵਾਲੀ ਤਾਂ ਗੱਲ ਇਹ ਹੈ ਵੀ ਮੈਂ ਕੁਰਬਾਨੀ ਕਿਵੇਂ ਕਰਾਂ, ਕੁਰਬਾਨੀ ਕਰਨੀ ਔਖੀ ਹੈ, ਮੈਂ ਉਹ ਉਹ ਮੈਨੂੰ ਉਹ ਸਿੱਖਿਆ ਦੇ, ਮੈਨੂੰ ਉਹ ਗਿਆਨ ਦੇ ਕਿ ਮੈਂ ਆਪਣਾ ਆਪਾ ਤੇਰੇ ਤੋਂ ਵਾਰ ਸਕਾਂ। ਸੋ ਕਹਿੰਦਾ ਅਸੀਂ ਉਸ ਸਿਸਟਮ ਨੂੰ ਡੀਗ੍ਰੇਡ ਕੀਤਾ, from mental and moral culture to worldly ambition ਦੇ ਉੱਤੇ ਅਸੀਂ ਪੰਜਾਬ ਦੇ ਵਿੱਦਿਅਕ ਢਾਂਚੇ ਨੂੰ ਲੈ ਕੇ ਆਏ। ਪਿੰਡਾਂ ਦੀ ਉਦਾਹਰਨ ਦਿੰਦਾ ਹੈ, ਲਿਖਦਾ, "Here is a typical Sikh village in which everyone before annexation could read and write," referring to village Churian Kalan in Sialkot district. Sialkot Punjab ਦਾ ਇੱਕ ਉਹ ਇਲਾਕਾ ਸੀ ਜਿਹਨੂੰ ਵਿੱਦਿਆ ਦਾ ਗੜ੍ਹ ਕਹਿੰਦੇ ਸੀਗੇ।
ਔਰ ਹੁਣ ਸਿਆਲਕੋਟ ਦੇ ਪਿੰਡ ਦੀ ਉਦਾਹਰਨ ਦੇ ਰਿਹਾ, ਮਤਲਬ ਕਿ ਸਿਆਲਕੋਟ ਦੇ ਪਿੰਡ ਦੀ ਉਦਾਹਰਨ ਦੇਣ ਦਾ ਮਤਲਬ ਇਹ ਹੈ ਵੀ ਬਾਕੀ ਦਾ ਪੰਜਾਬ ਦਾ ਤਾਂ ਬੇੜਾ ਗਰਕ ਹੋ ਗਿਆ ਜੇ ਸਿਆਲਕੋਟ ਦਾ ਇਹ ਹਾਲ ਹੈ। ਕਿ ਸਿਆਲਕੋਟ ਵਿੱਦਿਆ ਦਾ ਉਹ ਸਾਗਰ ਸੀਗਾ ਜਿੱਥੇ ਮਤਲਬ ਕਿ ਬਹੁਤ ਟੌਪ ਦੇ ਸਕੂਲ ਸੀ, ਲੜਕੀਆਂ ਦੇ ਅਲੱਗ ਸਕੂਲ ਸੀਗੇ ਔਰ ਇੱਕ ਬੜਾ ਵੱਡਾ ਢਾਂਚਾ ਸੀਗਾ ਅਧਿਆਪਕਾਂ ਦੀ ਟ੍ਰੇਨਿੰਗ ਦਾ। ਉੱਥੋਂ ਦੇ ਪਿੰਡ ਦੀ ਗੱਲ ਕਰਦਾ, ਕਹਿੰਦਾ ਇਹ ਪਿੰਡ ਹੈ ਚੂੜੀਆਂ ਕਲਾਂ, ਆਪਣੇ ਕੰਮ ਨੂੰ ਦੱਸਦਾ ਵੀ ਮੈਂ ਕੰਮ ਕੀ ਕੀਤਾ, ਮੇਰੀ ਟੀਮ ਨੇ ਕੀ ਕੀਤਾ। ਕਹਿੰਦਾ ਦੇਖੋ ਪਿੰਡ ਚੂੜੀਆਂ ਕਲਾਂ, ਪੰਦਰਾਂ ਸੌ ਦੀ ਆਬਾਦੀ ਹੈ, out of a population of fifteen hundred, ਜਿੱਥੇ ਕਹਿੰਦਾ ਵਿਲੇਜ ਚੂੜੀਆਂ ਚੂੜੀਆਂ ਕਲਾਂ ਇਨ ਦਾ ਸਿਆਲਕੋਟ ਡਿਸਟ੍ਰਿਕਟ, ਜਿੱਥੇ everyone before annexation could read and write. ਕਹਿੰਦਾ ਹੁਣ ਅਠਾਰਾਂ ਸੌ ਬਿਆਸੀ ਵਿੱਚ ਕੀ ਹੈ? Only ten percent know Gurmukhi and one Urdu. Literacy rate ਸੌ ਪਰਸੈਂਟ ਤੋਂ ਇੱਕ ਪਰਸੈਂਟ ਤੋਂ ਥੱਲੇ ਸੁੱਟਤਾ। ਕਹਿੰਦਾ ਪੰਦਰਾਂ ਸੌ ਦੇ ਵਿੱਚੋਂ ਗਿਆਰਾਂ ਬੰਦੇ ਪੜ੍ਹੇ ਐ, ਦਸਾਂ ਨੂੰ ਗੁਰਮੁਖੀ ਆਉਂਦੀ, ਇੱਕ ਨੂੰ ਉਰਦੂ ਆਉਂਦਾ, ਕਹਿੰਦਾ ਬਾਕੀਆਂ ਦਾ ਭੋਗ ਪਾਤਾ। ਆਪਣੇ ਕੰਮ ਨੂੰ ਪੁੱਟ ਅਪ ਕਰ ਰਿਹਾ, ਦੱਸਦਾ ਪਿਆ ਮੈਂ ਮੇਰੀ ਟੀਮ ਨੇ ਕੀ ਕੀਤਾ। ਕਹਿੰਦਾ ਅਸੀਂ ਇਸ ਲੈਵਲ ਤੇ ਪੰਜਾਬ ਨੂੰ ਲੈ ਕੇ ਆਂਦਾ।